ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਗੀਜ਼ਾ ਕੋਟਨ ਦੇ, ਬਹੁਤ ਵਧੀਆ ਕੋਟਨ ਹੁੰਦੀ ਹੈ, ਕੋਈ ਵੀ ਇਹਦੇ ਨਾਲ ਦੀ ਕੰਪਲੇਂਟ ਨਹੀਂ ਆਉਂਦੀ ਹੈਗੀ। ਨਾਲ ਡਿਜੀਟਲ ਪ੍ਰਿੰਟ ਆਏਗਾ ਜੀ, ਨਾਲ ਪਲੇਨ ਬਾਟਮ। ਇਹ ਵਾਲੇ Muslin ਕੋਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਆ ਤੇ ਇਹਦੇ ਨਾਲ ਬਾਟਮਾਂ ਪਲੇਨ ਆਉਣਗੀਆਂ ਜੀ। ਪ੍ਰਾਈਸ ਮੈਂਸ਼ਨ ਕੀਤਾ, shipping all India free. Cotton ਦੇ ਸੂਟ ਆਉਣਗੇ ਜੀ, ਨਾਲ ਪਲੇਨ ਬਾਟਮ ਆਏਗੀ, ਨਾਲ ਦੁਪੱਟਾ ਵੀ ਕੋਟਨ ਦਾ ਆਏਗਾ ਜੀ। ਇਹ ਵਾਲੇ ਸੂਟ ਬਹੁਤ ਜ਼ਿਆਦਾ ਫੇਮਸ ਨੇ, ਮਾਡਲਾਂ ਵਾਲੇ ਸੂਟ ਆਉਣਗੇ, ਸੇਮ ਮਾਡਲ ਨੇ, ਜਿਵੇਂ ਸੂਟ ਪਾਇਆ ਹੋਇਆ ਸੇਮ ਸੂਟ ਹੋਣਗੇ। ਫੈਬਰਿਕ ਇਹਨਾਂ ਦਾ ਰਹੇਗਾ ਜੀ Muslin ਕੋਟਨ, ਨੈਕ ਦੇ ਉੱਪਰ ਡਿਜ਼ਾਈਨਿੰਗ ਬਣੇਗੀ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਆਉਣਗੇ ਪਿਓਰ ਦੇ ਆਉਣਗੇ ਤੇ ਦੁਪੱਟਿਆਂ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ। ਸਾਰਿਆਂ ਦੇ ਪ੍ਰਾਈਸ ਮੈਂਸ਼ਨ, ਸਾਰਿਆਂ ਦਾ ਸੇਮ ਪ੍ਰਾਈਸ ਹੈ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। Muslin ਕੋਟਨ ਫੈਬਰਿਕ ਰਹੇਗਾ ਇਹਨਾਂ ਦਾ, ਆਲ ਓਵਰ ਪੰਜ ਮੀਟਰ ਸੂਟ ਰਹੇਗਾ ਜੀ। ਕੋਈ ਵੀ ਸੂਟ ਲੈ ਸਕਦੇ ਹੋ, ਸੇਮ ਮਾਡਲ ਵਾਲੇ ਸੂਟ ਆਉਣਗੇ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ ਇਹਨਾਂ ਦੇ ਵਿੱਚ, ਡਿਜ਼ਾਈਨਿੰਗ ਬਹੁਤ ਜ਼ਿਆਦਾ ਆਉਂਦੀ ਹੈ ਤੇ ਇਹਨਾਂ ਦੇ ਵਿੱਚ ਆਪਾਂ ਸਾਰੇ ਹੀ ਲਗਭਗ ਵਧੀਆ ਸਮਰ ਕਲੈਕਸ਼ਨ ਵਾਲੇ ਪ੍ਰਿੰਟ ਐਡ ਕੀਤੇ ਹੋਏ ਨੇ ਤੇ ਲਾਈਟ ਵੀ ਪ੍ਰਿੰਟ ਐਡ ਕੀਤੇ ਹੈ ਐਂਡ ਇਹਦੇ ਵਿੱਚ ਆਪਾਂ ਡਾਰਕ ਕਲਰ ਵੀ ਲੈ ਕੇ ਆਏ ਆ। ਤੇ ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ, ਦੁਪੱਟਿਆਂ ਦਾ ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਬਣਿਆ ਹੋਇਆ ਇਹਨਾਂ ਦੇ ਵਿੱਚ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ, ਸੋ ਇਸ ਲਈ ਤੁਸੀਂ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਜੀ, ਐਡਰੈਸ ਤੇ ਪੇਮੈਂਟ ਪਹਿਲਾਂ ਸੈਂਡ ਕਰਕੇ ਹੀ ਔਡਰ ਆਪਣਾ ਸੂਟ ਤੁਸੀਂ ਕਰ ਸਕਦੇ ਹੋ। Thank you so much video ਦੇਖਣ ਲਈ।